ਬਲਰਾਜ ਸਿੰਘ ਸਾਨੂੰ ਹਰਵੈਲ ਸਿੰਘ 30 ਸਾਲ ਉਮਰ ਆ ਬੱਚੀਆਂ ਦੋ ਨਿਕੇ ਨਿਕੀਆਂ ਘਰ ਬਰਬਾਦ ਹੋਇਆ ਇਕੱਲਾ ਇਕੱਲਾ ਬੱਚਾ ਹੈ ਕਾਰਨ ਇੱਥੇ ਇਹ ਟੁਕੜਾ ਕਰਨੇ ਪਿੰਡ ਜ ਨਸ਼ਾ ਵੇਗਦਾ ਹੀ ਬੇਸਮਾਰ ਚਟਾ ਉਹ ਪਾਰਟੀ ਜਿਹੜੀ ਅੰਗਰੇਜ਼ ਸਿੰਘ ਉਹ ਚਟਾ ਵੇਚਦੀ ਆ ਉਹਨੇ ਆਮ ਸਰਿਆਂ ਪਿੰਡ ਵਾਲੇ ਲੋਕਾਂ ਨੂੰ ਹਥਿਆਰ ਲੈ ਕੇ ਦਿੱਤੇ ਆ ਐਮਐਲਏ ਦੀ ਸੰਤ ਅਮਰਪਾਲ ਕੇ ਅਮਰਪਾਲ ਸਿੰਘ ਨਾਂ ਉਹਦਾ ਤੇ ਪੁਲਿਸ ਵਾਲੇ ਰਲੇ ਨਾਲ ਐ ਸੱਜਣ ਜੀ ਸਾਹਿਬ ਜਿਹੜਾ ਮਜੂਦਾ ਉਹ ਵੀ ਉੱਥੇ ਗੋਲੀ ਚੱਲਦੀ ਤੇ ਆਇਆ ਉਹ ਇਹਨਾਂ ਹੀ ਸੁਣਾਈ ਕੋਈ ਨਹੀਂ ਕਰਦਾ ਪਹਿਲਾਂ ਵੀ 6 ਮਹੀਨੇ ਦੇ ਚੁੱਕੇ ਰਿਪੋਰਟ ਹੁਣ ਵੀ ਪਰ ਉਹ ਨਹੀਂ ਸੁਣਦਾ ਨਹੀਂ ਕੋਈ ਇਹਨਾਂ ਜੀ ਇੱਕ ਆਦਮੀ ਅਹੀਂ ਘੁਰਦਾ ਰਹੇ ਮੰਦਰਾ ਜੀ ਦਾ ਉੱਥੇ ਅਨਾਸ ਕਰੀਏ ਬੱਚਾ ਦੇ ਬੱਚੇ ਨ ਜਵਾਨ ਹੁੰਦਾ 18 ਸਾਲਾਂ ਹੀ ਮਿਲਦੇ ਕਿ ਸਾਨੂੰ ਰੋਟੀ ਖਾਣੂ ਬੁਟਾਫੇ ਚ ਉਹਨੂੰ ਇੱਕ ਮਿੰਟ ਲੱਗਦਾ ਮਾਰ ਲੱਗਿਆ ਮਾਰ ਕੇ ਗਾਹ ਜਾਂਦੇ ਕੀ ਸਾਨੂੰ ਇਨਸਾਫ ਭਗਵੰਤ ਦੇਣ ਜੀ ਐਂਦੇ ਆਕੇ ਸੁਖ ਲਾਇਆ ਕਿ ਚੰਗਾ ਮੁੱਖ ਮੰਤਰੀ ਆਊਗਾ ਤੇ ਸਾਨੂੰ ਮਿਲੂਗਾ ਸਾਫ ਆਹ ਹੁੰਦੀ ਹੈਗਾ ਦੋਨੋਂ ਪਾਰਟੀ ਦੋ ਦੋ ਮਰਗੇ ਉਹਨਾਂ ਦੇ ਦੋ ਮਰਗੇ ਪੰਜ ਸਵਾਜਾ ਕੀ ਹੋਈ ਨਾ ਹਾਂਜੀ ਲੋਈ ਦਾ ਕਾਰ ਆ ਗਿਆ ਕਾਰਨ ਇਹ ਆ ਇਹਨਾਂ ਦਾ ਪਹਿਲਾਂ ਵੀ 26 ਬਣੇ ਆ ਪਹਿਲਾਂ ਇਹਨਾਂ ਦੇ ਵੱਡੇ ਤੋਂ ਵੱਡੇ ਕਾਫੀ ਬੰਦੇ ਇਹਨਾਂ ਦੇ ਤੇ ਪਰਤਾ ਨਹੀਂ ਉਹਨਾਂ ਨੇ ਬਣਦਾ ਹੂੰ ਉਹਨਾਂ ਨੇ ਪਰਤਾ ਨਹੀਂ ਬਣ ਸਕਦਾ ਐਮਐਲਏ ਸਾਹਿਬ ਦਾ ਹਾਂ ਉਹਨਾਂ ਦਾ ਉਹ ਚੱਲਦਾ ਉਹ ਇਹਨਾਂ ਦੇ ਚੱਲਦਾ ਹੁੰਡਿਆ ਜਗੜਾ ਪਿੰਡ ਦਾ ਹਾਂ ਵੀ ਕਿਹੜਾ ਸ਼ਰੀਕ ਆਪੋ ਜੀ ਸਾਡੀ ਪ੍ਰਵਾਹ ਤੁਸੀਂ ਪਿੰਡ ਦਾ ਆ ਸ਼ਰੀਕ ਨਹੀਂ ਪਿੰਡ ਦਾ ਇਹ ਭਾਈ ਜਰਾ ਇਹ ਇੱਕ ਬਾਬੇ ਦੇ ਉਲਾਦ ਆ ਉਹ ਕੁਝ ਜੋ ਹਾਂ ਜੀ ਇਹ ਉਹ ਲੱਗ ਵਾ ਇਹ ਜਿਹੜੇ ਆ 7-8 ਦਾਖਲ ਹੋਏ ਆ ਕੁਝ ਇਹ ਜਿਹੜੇ ਮਰੇ ਆ ਇੱਕ ਬਾਬੇ ਦੇ ਉਲਾਦ ਆ ਤੇ ਇਹਨਾਂ ਦਾ ਹੋਇਆ ਉਹ ਦੂਜਾ ਪਾਰਟੀ ਆ ਉਹ ਪਤਾ ਨਹੀਂ ਚਾਹੁੰਦਾ ਕੀ ਆ ਖਤਮਾ ਜਿਹੜੇ ਉਹ ਨਾਲ ਉਹ ਮਰੇ ਅਮਲੀ ਜੇ ਮਰੇ ਆ ਤੋਂ ਆ ਗਾਂ ਘਾਤੇ ਆ ਨੇ ਆਪ ਪਿਛੇ ਹੋਇਆ ਗੋਲੀ ਚਲਾਉਂਦਾ ਆਪ ਸਾਈਡ ਤੋਂ ਗੋਲੀ ਚਲਾਉਂਦਾ ਦੱਸਣ ਵਾਲੇ ਦੱਸਦੇ ਚੋ ਆ ਮੇਰਾ ਨਾ ਚਰਨਜੀਤ ਸਿੰਘ ਜੀ ਦਾ ਕਰ ਤੇ ਇਹ ਸਾਡੇ ਪ੍ਰੋਜ ਅਰਜਨ ਮੈਂ ਫਿਰ ਆ ਜੀ ਇਹਨਾਂ ਦਾ ਕੱਲ ਬੱਤੀਆਂ ਵਾਲੇ ਚੌਂਕ 'ਚ ਇਹਨਾਂ ਦੇ ਮੁੰਡੇ ਨੂੰ ਘੇਰਿਆ ਉਹ ਬਾਬੇ ਮੰਚ ਲੱਗਿਆ گاਉਂ ਦੇ ਟੱਕੇ ਕਿਹਨਾਂ ਦੇ ਮੁੰਡੇ ਨੇ ਇਹ ਅੰਗਰੇਜ਼ ਦੇ ਬਿਲਕੁਲ ਨੇ ਤੇ ਬਾਅਦ ਚ ਇਹ ਗਏ ਐ ਇਥੋਂ ਪੰਜ ਛੇ ਆਪਣੇ ਕਰਦੇ ਤੇ ਇਹਨਾਂ ਤੇ ਜਦੋਂ ਗੱਡੀ ਲੱਤੀ ਜਾ ਕੇ ਕਲਿਹਾਰੀ ਦੇ ਉਹਨਾਂ ਨੂੰ ਫਾਰਮ ਤੋਂ ਉਹ ਗੋਲੀਆਂ ਚਲਾਉਂਦੀਆਂ ਤੇ ਇਹਨਾਂ ਦੇ ਬੰਦੇ ਉੱਤੇ ਪਟੜੀ ਹੋ ਕੇ ਗੋਲੀਆਂ ਬਾੜੀ ਦੇ ਕੇ ਕਮਰ ਕੇ ਉਹ ਸੁੰਨਾ ਦੇ ਕੇ ਮਰਕੇ ਡੋਹਣੇ ਤੇ ਕਿੰਨੇ ਦਲਦਮ ਪਰਾਰੇ ਮੈਂ ਕੋਈ ਜਪ ਤੇ ਨਹੀਂ ਨਾ ਇਹ ਆਪਸ ਵਿੱਚ ਵੀ ਪਰਿਵਾਰ ਹੀ ਹੈ ਜੀ ਪਰਿਵਾਰ ਤਾਂ ਹੈ ਹੂੰ ਕਿੰਨੇ ਜਣੇ ਮਰੇ ਪਪਾਈ ਇਹ 4 ਜਣੇ ਮਰੇ ਦੋ ਦਰੋ ਦੋ ਦੋ ਕੀ ਕੀ ਕਾਰਨਾ ਕੋਈ ਇਹਨਾਂ ਦਾ ਨਿਕਲਣ ਦਾ ਕੰਮ ਇਦਾਂ ਥੋੜਾ ਬੋਤਾ ਪਿੰਡ ਦੇ ਵਿੱਚ ਗੱਲਬਾਤ ਚੱਲਦੀ ਹੈ ਜੀ ਉਤੋਂ ਗੱਲਬਾਤ ਦੀ ਵਾਦੀ ਫਿਰ ਗੱਲਬਾਤ ਦੇ ਮਰਨ ਮਰਨ ਤੱਕ ਚੱਲ ਗਈ ਰੰਜਿਸ਼ ਹੀ ਕੋਈ ਅਨੰਤ ਉਸ ਕੋਈ ਖਾਸ ਨਹੀਂ ਸੀ ਕਿ ਇਹਨਾਂ ਕੋਈ ਨਾ ਬੰਦ-ਮੁੰਦ ਬੰਨੀ ਕੋਈ ਪੜੀ ਨਹੀਂ ਇਦਾਂ ਇਹ ਕੰਮ ਤੇ ਗੱਲਾਂ ਤਾਂ ਖਾਲ ਨੂੰ ਆ ਗੱਲ ਉਸਦੀ ਖਾਲ ਹੋਣੀ ਖਾਲ ਪਹਿਲਾਂ ਇਹਨਾਂ ਦੀ ਕੋਈ ਗੱਲ ਕਿਤੇ ਖਾਲ ਤੋਂ ਹੋਈ ਉਦੋਂ ਫਿਰ ਕਿਤੇ ਇਹਨਾਂ ਦੀ ਕਿਤੇ ਬੰਦੇ ਕਿਸ ਨੇ ਪੱਗ ਪੁੱਗ ਲਾਈ ਤੇ ਉਦੋਂ ਫਿਰ ਇਹਨਾਂ ਜਿਆਦੀ ਸੰਜੇ ਤਾਂ ਕੀ ਮਾਰਨ ਮਰਨ ਮੁਤਾਕਤੇ ਕੰਮ ਚੱਲ ਗਿਆ ਸਰਪੰਚ ਵਾਲੀ ਸਾਈਡ ਕਿੰਨੇ ਬੰਦੇ ਤੇ ਉਧਰ ਕਿੰਨੇ ਬੰਦੇ ਆ ਗਏ ਹਾਂਜੀ ਸਰਪੰਚ ਵਾਲੀ ਸਾਈਡ ਤੋਂ ਕਿੰਨੇ ਬੰਦੇ ਸੀ ਤੇ ਉਧਰ ਕਿੰਨੇ ਬੰਦੇ ਆ ਗਏ ਉਧਰੋਂ ਤਾਂ ਕੋਈ ਪਤਾ ਨਹੀਂ ਹੁੰਦੀ ਕਿਉਂਕਿ ਉਧਰ ਤਾਂ ਪਤਾ ਕਿੰਨੇ ਬੰਦੇ ਹੋਰੋਂ ਬਾਰੋਂ ਬੰਦੇ ਮਗਾਈ ਸਰਪੰਚ ਲੋ ਇਹਦੇ ਨੂੰ 5-6 ਬੰਦੇ ਨੇ ਇਹ ਚਾਰੇ ਬੰਦੇ ਗੱਡੀ ਚ ਚਾਰੇ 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 ਬੰਦੇ ਗੱਡੀ ਚ ਜਿੰਨੇ ਜਣੇ ਹੈਗੇ ਇੱਥੇ ਜਿਹੜੇ ਮੁੰਡੇ ਦੇ ਮਗਰ ਤੇ ਮੁੰਡਾ ਕੀ ਕੰਮ ਕਰਦਾ ਨਹੀਂ ਵੀ ਚਾ ਆਇਆ ਇੱਥੇ ਆਇਆ ਸ਼ੁਰਤੀਆ ਠੀਕ ਕਿੰਨੇ ਦਿਨ ਚੁੱਪਿਆ ਪਤਾ ਕੁਛ ਇਹ ਨਹੀਂ ਉਹ ਇਹ ਨੂੰ ਪਤਾ ਹੋਣਾ ਇੰਨੇ ਜਿਆਦਾ ਪਤਾ ਹੋਵੇ ਇਤਿਹਾਸ ਨੂੰ ਕਿੱਥੇ ਕਿਹੜੇ ਹਨ ਕੋਈ ਨਾ 14 ਦਾ ਵੀ ਨੂੰ ਪੁਰਾਣੀ ਕੋਈ ਕਸਤਾ ਹੋਣੀ ਨਾ ਕਿ ਜਾਂ ਪੀ ਹੋਣਾ ਕੋ ਆਪਣੇ ਆਪਣਾ ਰੁਕਣਾ ਕਿੱਦਾਂ ਨਹੀਂ ਜਾਇਆ ਜਿੱਥੇ ਇਤਿਹਾਸ ਕਿੰਨੇ ਸੀ ਕੋਈ ਪਤਾ ਨਹੀਂ ਠੀਕ ਉਹ ਬਬਾਂ ਨੂੰ ਜਿਵੇਂ ਤੁਸੀਂ ਜਾਣਦੇ ਕਿ ਜੁਲਾਈ 7 2024 ਨੂੰ ਲਾਈਟਾ ਵਾਲੀ ਚੌਕ ਸ਼ਹਿਰ ਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ ਉੱਥੇ ਦੋ ਟੀਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ ਉਹਦੇ ਵਿੱਚ ਇੱਕ ਟੀਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਟੀਰ ਦੇ ਇੱਕ ਅੰਗਰੇਜ਼ ਸਿੰਘ ਜੀ ਤੋਂ ਇਹਨਾਂ ਦੀ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ ये रिगार्डिंग ऑलरेडी पुलिस ने कार्रवाई भी की थी सी इन्हें प्रवेंटिव uh, एक्शन भी लिया ले लेकिन कल जो है दट इज़ ऑन सैवंथ ऑफ जुलाई उ इन ही हीट ऑफ द मूमेंट के आपस दोवे की झगड़ा हो गई और पास जो है एक एक पासे uh, तकरीबन अठ नौ लोग और दूजे पास जो है चार लोग सपस जो येजदार uh, हथियार और uh, जो weapons day ਨਾਲ ਆਪਸ ਚ ਜਗੜਾ ਹੋ ਗਿਆ ਉਹਦੇ ਕਰਕੇ ਟੋਟਲ 4 ਲੋਕਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁਕੀ ਔਰ 2 ਇੱਕ ਤਿਰ ਦੇ ਹੈਗੇ ਆ ਦੂਜੇ 2 ਜੋ ਹੈਗੇ ਉਹ ਦੂਜੇ ਤਿਰ ਦੇ ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ ਵਿਠਵਾ ਪਿੰਡ ਦੇ ਔਰ ਜੋ ਬਾਕੀ 8 ਲੋਕ ਹੈ ਜੋ ਜ਼ਖਮੀ ਨੇ ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ ਨਾਓ ਜਦੋਂ ਜਿਸ ਤਰੀਕੇ ਨਾਲ ਦੇਖਿਆ ਜਾਏ ਕਿ ਗੋਲੀਗੰਰੀ ਹੁੰਦੀ ਹੈ ਬਹੁਤ ਸਾਰੀ ਗੋਲੀਗੰਰੀ ਹੁੰਦੀ ਹੈ ਕੀ ਬ੍ਰਾਹਮ ਹੋਏ 라운 ਕਿੰਨੇ 라운 ਬ੍ਰਾਹਮ ਹੋਏ ਜਾਂ ਕਿੰਨੀ ਗੋਲੀ ਚੱਲਦੀ ਹੈ मजा ਲੱਗਦਾ ਅ ਜੀ ਇਹਦੇ ਵਿੱਚ ਵੱਖ-ਵੱਖ ਜੋ ਹੈਗੇ ਤਰੀਕੇ ਦੀ ਜੋ ਅਸਲੇ ਜੋ ਚਲੇ ਆ ਉਹਦੇ ਵਿੱਚ ਇੱਕ 12 ਬੋਰ ਦੀ ਵੀ ਹੈਗੀ ਆ 315 ਵੀ ਹੈਗੀ ਆ ਔਰ ਰਵਲਵਰ ਵੀ ਹੈ ਜੋ ਇਹ 12 ਬੋਰ ਵਗੈਰਾ ਦੀ ਹੁੰਦੀ ਹੈ ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲਟਸ ਜਿਨ੍ਹਾਂ ਨੂੰ ਕਹਿੰਦੇ ਆ ਜੀ ਬਹੁਤ ਛੋਟੀ ਜਿਹੀ ਹੁੰਦੀਆਂ ਤੇ ਜਦੋਂ ਉਹ ਲੱਗਦੇ ਵੀ ਹੈ ਤਾਂ ਫਿਰ ਉਹ ਫੈਲ ਜਾਂਦੇ ਆ ਤਾਂ ਫਿਰ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਗੋਲੀ ਲੱਗੇ ਹੋਏ ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਥੇ ਮੌਕੇ ਤੋਂ ਮਿਲੇ ਆ ਔਰ ਜੋ ਜ਼ਿੰਦਾ ਰਹਨ ਜੋ ਮਿਲੇ ਉਹ ਤਕਰੀਬਨ 30 ਦੇ ਕਰੀਬ ਜੋ ਹੈਗਾ ਉਹ ਗੋਲੀ ਗੋਲੀ ਦੇ ਜੋ ਸਾਨੂੰ ਮਿਲੇ ਹੈਗੇ ਜੀ ਅੱਗੇ ਦੀ ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ ਤਕਰੀਬਨ 5 ਮਿੰਟ ਦਾ ਚੱਲਿਆ ਜੀ ਆਪਸ ਚ ਜੋ ਇਹਨਾਂ ਦੀ ਝਗੜਾ ਹੋਈ ਹੈ ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੇ ਸੀ ਕਿ ਇੱਥੇ ਦੋ ਤੀਰਾਂ ਦੇ ਵਿੱਚ ਆਪਸ ਚ ਝਗੜਾ ਹੋ ਰਹੀ ਹੈਗੀ ਤਾਂ ਕਿਉਂਕਿ ਸ਼ਾਮ ਦਾ ਸਮਾਂ ਸੀਗਾ ਤਾਂ ਉਹ ਆਪਣਾ ਇਹ ਜ਼ਿੰਮੇਵਾਰੀ ਸੀ ਕੀ ਪੈਟਰੋਲਿੰਗ ਪਾਰਟੀਆਂ ਜੋ ਹੈ ਆਲਰੇਡੀ ਉਹ ਬਾਹਰ ਸੀਗੇ ਐਸਟੋ ਸਾਹਿਬ ਆ ਪੈਟਰੋਲਿੰਗ ਤੇ ਸੀਗੇ ਕਿਉਂਕਿ ਉਹ ਬਾਹਰ ਸੀਗੇ ਤਾਂ ਫਿਰ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਆ 2 ਮਿੰਟ ਦੇ ਅੰਦਰ ਅੰਦਰ ਉਹ ਉੱਥੇ ਪਹੁੰਚ ਗਏ ਸੀਗੇ ਸੀਨ ਆਫ ਕਰਾਇਮ ਦੇ ਉੱਥੇ ਔਰ ਇਹਦੇ ਦੌਰਾਨ ਜੋ ਹੈਗਾ ਇੱਕ ਗੋਲੀ ਜੋ ਹੈ ਉਹ ਪੁਲਿਸ ਤੇ ਆਪਣੇ ਐਸਟੋ ਸਾਹਿਬ ਦੇ ਗੱਡੀ ਤੇ ਵੀ ਲੱਗੀ ਹੋਈ ਹੈਗੀ ਔਰ ਕਿਉਂਕਿ ਪੁਲਿਸ ਉੱਥੇ ਟਾਈਮਲੀ ਪਹੁੰਚ ਗਏ ਹੈਗੇ ਤਾਂ ਫਿਰ ਇਤੋਂ ਵੀ ਵੱਡਾ ਨੁਕਸਾਨ ਹੋਣ ਤੋਂ ਉੱਥੇ ਬਚਾ ਹੋ ਗਿਆ ਔਰ ਜਿਨ੍ਹਾਂ ਦੀ ਜ਼ਖਮੀ ਹੋ ਗਈ ਸੀਗੇ ਜਿਨ੍ਹਾਂ ਨੇ ਜ਼ਖਮੀ ਹੋ ਗਈ ਸੀ ਉਹਨਾਂ ਨੂੰ ਇਮੀਡੀਏਟਲੀ ਜੋ ਨਜ਼ਦੀਕੀ ਜੋ ਹਸਪੀਟਲ ਸੀਗੇ ਉਥੇ ਪਹੁੰਚਾਇਆ ਗਿਆ ਸੀਗਾ ਜੀ। ਉਹ ਡਿਸਟ੍ਰਿਕਟ ਦੇ ਨ ਪਿੰਡ ਤੋਂ ਬਾਰ ਬਾਰ ਆਨ ਕਿਨਾਂ ਦੀ ਆਪਸ ਜੜਾਈ ਦੋਨਾਂ ਤਰ੍ਹਾਂ ਤੇ ਕੋਈ ਮੁੱਢਲੀ ਜਾਂਚ ਤੋਂ ਆਇਆ ਕਿ ਇਹਨਾਂ ਦਾ ਆਪਸ ਵਿੱਚ ਵੰਗਾਰ ਕੀ ਜਾਂ ਕੁਦੂ ਸਿੰਘ ਨੂੰ ਟਾਈਮ ਪਾ ਗਿਆ ਹੈ। ਅ ਟਾਈਮ ਪਾ ਕੇ ਆਉਣ ਦਾ ਗੱਲ ਸਹੀ ਨਹੀਂ ਹੈ ਜੀ ਕਿਉਂਕਿ ਉਹ ਜੋ ਆਪਣੀ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ। ਇੱਕ ਤੀਰ ਜੋ ਹੈਗੇ ਉਹ ਆਲਰੇਡੀ ਜੋ ਲਾਈਟਾਂ ਵਾਲੀ ਚੌਂਕ ਹੈ ਇਹ ਇਹਨਾਂ ਦੀ ਪਿੰਡ ਨਹੀਂ ਪੈਂਦਾ ਇਹ ਆਪਣੀ ਹੱਚੋਵਾਲ ਦੀ ਨੇੜੇ ਪੈਂਦੀ ਹੈ। ਇਹਨਾਂ ਦਾ ਪਿੰਡ ਜੋ ਹੈਗਾ ਵਿਠਵਾ ਹੈ ਜੀ ਦੋਵੇਂ ਹੀ ਜੋ ਹੈਗਾ ਵਿਠ ਇਕ ਤੀਰ ਜੋ ਹੈ ਉਹ ਮੇਜਰ ਸਿੰਗੜਾ ਜੋਤੀਰੇ ਉਥੇ ਆਲਰੇਡੀ ਉਹ ਬੈਠੇ ਸੀ ਲੇਟਾ ਵਾਲੇ ਚੌਂਕ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੈਠੇ ਸੀ ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅੰਗਰੇਜ਼ ਸਿੰਘ ਹੈਗੇ ਉਹਨਾਂ ਦਾ ਇੱਕ ਬੇਟਾ ਜੋ ਕਿਥੇ ਜਾ ਰਿਹਾ ਸੀਗਾ ਉਸੇ ਰਸਤੇ ਤੋਂ ਫਿਰ ਕਿਉਂਕਿ ਉਹਨਾਂ ਦੇ ਸੀਗਾ ਝਗੜਾ ਸੀ ਤਾਂ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਆ ਜਾਓ ਇੱਥੇ ਤਾਂ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ ਇਹਨੇ ਵੀ ਆਪਣੇ ਬੰਦੇ ਬੁਲਾਏ ਤੋ ਇਮੀਡੀਏਟ ਜੋ ਵਿਦਿਨ 2-3 ਮਿੰਟ ਦੇ ਅੰਦਰ-ਅੰਦਰ ਜੋ ਹੈਗਾ ਇਹ ਨਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਹੈ। ਇਹਦੇ ਵਿੱਚ ਜੋ ਦਿਖੀ ਜੀ 4 ਇੱਕ ਇੱਕ ਟੀਰ ਦੇ ਵਿੱਚ ਸੀਗੀ ਔਰ ਜੋ 8 ਜੋ 8 ਤੋਂ 9 ਜੋ ਹੈ ਦੂਜੇ ਟੀਰ ਤੇ ਸੀਗੇ। ਇਹਦੇ ਵਿੱਚ ਜੋ 4 ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ, ਬਾਕੀ ਜੋ ਝਗੜੇ ਦੇ ਵਿੱਚ ਇਨਵੋਲਟ ਸੀਗੇ ਉਹ ਜ਼ਖਮੀ ਹੈਗੇ ਆ ਉੱਥੇ ਆਪਣੀ ਪੁਲਿਸ ਦੀ ਗਾਰਡ ਹੈਗੇ ਔਰ ਜਿ세 ਡਾਕਟਰ ਸਾਹਿਬ ਇਹਨਾਂ ਨੂੰ ਫਿਟ ਘੋਸ਼ਿਤ ਕਰਨਗੇ ਤੋ ਉਹਨਾਂ ਦੀ ਅੱਗੇ ਦੀ ਕਾਰਵਾਈ ਹੋਊਗੀ। ਉਹਦੇ ਨਾਲ-ਨਾਲ ਹੀ ਜੋ ਇਹਦੇ ਵਿੱਚ ਅਸਲੀ ਯੂਜ਼ ਹੋਏ ਨਹੀਂ ਉਹ ਸਾਰਿਆਂ ਦਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਲਾਇਸੈਂਸ ਵੀ ਕੈਨਸਲ ਕੀਤੇ ਜਾਣਗੇ ਔਰ ਨਾਲੇ ਹੀ ਜੋ ਪ੍ਰੀਵੈਂਟਿਵ ਐਕਸ਼ਨ ਜੋ ਲਿਆ ਗਿਆ ਸੀਗਾ ਉਹਦੇ ਵਿੱਚ ਵੀ ਜਿੱਥੇ ਵੀ ਜ਼ਮੀਨ ਦੀ ਝਗੜੇ ਹੈਗੇ ਆ ਉੱਥੇ ਵੀ ਜੋ ਹੈਗਾ ਹਥਿਆਰਾਂ ਦੇ ਜੋ ਲਾਇਸੈਂਸ ਹੋਲਡਰਸ ਹੁੰਦੇ ਉਹਨਾਂ ਦੇ ਖਿਲਾਫੀ ਦੇ ਵਿੱਚ ਸਾਰੀ ਕਾਰਵਾਈ ਕੀਤੀ ਜਾਊ ਹਥਿਆਰ ਸਾਰੇ ਲੀਗਲ ਜੀ ਉਹ ਲੀਗਲ ਵੈਪਨ ਸੀਗੇ ਜੀ ਇਹਨਾਂ ਦੇ ਇਹ ਜਮਾ ਆਪਣੇ ਜਬਤ ਵੀ ਕੀਤੇ ਗਏ ਸੀਗੇ ਡੂਰਿੰਗ ਇਲੈਕਸ਼ਨਸ ਜੋ ਹੈਗੇ ਆ ਉਸ ਵੇਲੇ ਡਿਪੋਜ਼ਿਟ ਵੀ ਕੀਤੇ ਗਏ ਸੀਗੇ ਰੀਸੈਂਟਲੀ ਇਹਨਾਂ ਨੇ ਗਨ ਹਾਊਸ ਉਸ ਤੋਂ ਜਿੱਥੇ ਇਹਨਾਂ ਨੇ ਡਿਪੋਜ਼ਿਟ ਕੀਤਾ ਸੀਗਾ ਉੱਥੋਂ ਦੀ ਵਿਦਆਊਟ ਇਨਫਾਰਮਿੰਗ ਦਾ ਪੁਲਿਸ ਉਹ ਜੋ ਇਹਨਾਂ ਨੇ ਵਾਪਸ ਆਪਣੇ ਲੈ ਲਏ ਸੀਗੇ ਤੋਂ ਇਹ ਦੇ ਜੋ ਇਨਕੁਆਇਰੀ ਦੌਰਾਨ ਜੋ ਹੈਗਾ ਉਹਦਾ ਉਹਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਾਂਗੇ ਅੱਗੇ ਦੀ ਜੋ ਕਾਰਵਾਈ ਬਣਦੀ ਹੈ ਜਿਹਦੇ ਖਿਲਾਫ ਉਹ ਬਣਦੀ ਹੈ